ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਵੈਰੀ ਵੈਰੀ ਗੁੱਡ ਮਾਰਨਿੰਗ। ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ, ਖੁਸ਼ਹਾਲ ਹੋਵੋਗੇ। ਮੈਂ ਵੀ ਬਿਲਕੁਲ ਠੀਕ ਹੈ। ਪਹਿਲਾਂ ਤਾਂ ਸਾਰਿਆਂ ਨੂੰ ਦੀਵਾਲੀ ਦੀਆਂ, ਬੰਦੀ ਛੋੜ ਦਿਵਸ ਦੀਆਂ ਬਹੁਤ ਬਹੁਤ ਵਧਾਈਆਂ। ਤੁਹਾਡੀ ਸਾਰਿਆਂ ਦੀ ਦੀਵਾਲੀ ਬਹੁਤ ਸੋਹਣੀ ਜਾਵੇ, ਸਾਰੇ ਤੁਸੀਂ ਰਾਜੀ ਖੁਸ਼ੀ ਰਹੋ, ਤੰਦਰੁਸਤ ਰਹੋ। ਅੱਜ ਵੈਸੇ ਤਰੀਕ ਹੈਗੀ 20 ਤਰੀਕ, ਪਰ ਦੀਵਾਲੀ ਦੀ ਕਨਫਿਊਜ਼ਨ ਹੈ 20 ਦੀ ਕਿ 21 ਦੀ। ਤੇ ਉਹ ਤਾਂ ਵੈਸੇ ਅੰਮ੍ਰਿਤਸਰ ਤੋਂ ਮੈਸੇਜ ਜਾਰੀ ਹੋਇਆ ਜਿਹੜਾ ਉਹਨਾਂ ਨੇ ਕੀਤਾ ਵੀ 21 ਤਰੀਕ ਦੀ ਦੀਵਾਲੀ ਆ, ਬੰਦੀ ਛੋੜ ਦਿਵਸ ਆ। ਸੋ 21 ਦੀ ਦੀਵਾਲੀ ਅੱਜ ਹੈਗੀ 20 ਤਰੀਕ, ਪਰ ਇਹ ਵੀਡੀਓ ਤੁਹਾਡੇ ਕੋਲ 21 ਨੂੰ ਕਿ 22 ਨੂੰ, I don't know. ਜੇ ਐਡੀਟਿੰਗ ਹੋਈ ਤਾਂ 21 ਨੂੰ ਵੀ, ਨਾ ਐਡੀਟਿੰਗ ਹੋਈ, ਲੇਟ ਹੋਈ ਤਾਂ ਇਹ ਨਹੀਂ ਪਤਾ 22 ਨੂੰ ਆਵੇ ਜਾਂ 23 ਨੂੰ ਆਵੇ। ਸੋ ਸਾਰਿਆਂ ਨੂੰ ਦੀਵਾਲੀ ਦਾ ਬਹੁਤ ਬਹੁਤ ਮੁਬਾਰਕਾਂ, ਹੈਪੀ ਦੀਵਾਲੀ, ਬੰਦੀ ਛੋੜ ਦਿਵਸ ਦੀਆਂ ਬਹੁਤ ਬਹੁਤ ਵਧਾਈਆਂ। ਤੇ ਇੱਕ ਗੱਲ ਮੈਂ ਤੁਹਾਨੂੰ ਹੋਰ ਦੱਸਦਾ, 22 ਅਕਤੂਬਰ ਨੂੰ ਹੈਗਾ ਮੇਰਾ ਬਰਥਡੇ ਤੇ ਉਸ ਦਿਨ ਮੈਨੂੰ ਵੇਟ ਰਹੂਗੀ ਤੁਹਾਡੀ ਵਿਸ਼ਿਸ ਦੀ, ਤੁਹਾਡੇ ਪਿਆਰ ਦੀ, ਤੁਹਾਡੀਆਂ ਦੁਆਵਾਂ ਦੀ। ਤੇ ਭਰ ਭਰ ਕੇ ਪਿਆਰ ਤੇ ਦੁਆਵਾਂ, ਆਪਣੀਆਂ ਵਿਸ਼ਿਸ ਮੈਨੂੰ ਜ਼ਰੂਰ ਭੇਜਿਓ, ਕਿਉਂਕਿ ਤੁਸੀਂ ਮੇਰੀ ਫੈਮਿਲੀ ਹੋ, ਹੈ ਨਾ। ਤੇ ਜਿਸ ਦਿਨ ਮੈਂ ਵੀਡੀਓ ਨਹੀਂ ਪਾਉਂਦੀ ਨਾ, ਜਿਸ ਦਿਨ ਐਂ ਹੁੰਦਾ ਵੀ ਮੇਰੀ ਵੀਡੀਓ ਅੱਜ ਨਹੀਂ ਜਾ ਰਹੀ, ਤਾਂ ਮੈਨੂੰ ਵੀ ਕੁਛ ਮਿਸਿੰਗ ਜਿਹਾ ਲੱਗਦਾ। ਮੈਨੂੰ ਐਂ ਲੱਗਦਾ ਵੀ ਮੈਂ ਤੁਹਾਡੇ ਨਾਲ ਕੰਟੈਕਟ ਹੀ ਨਹੀਂ ਕਰ ਪਾਈ ਹੈਗੀ, ਕਿਉਂਕਿ ਵੀਡੀਓ ਦੇ ਥਰੂ ਆਪਾਂ ਇੱਕ ਦੂਜੇ ਨਾਲ ਕੰਟੈਕਟ ਕਰਦੇ ਹਾਂ। ਚਲੋ ਕਈ ਭੈਣਾਂ ਨਾਲ ਫੋਨ 'ਤੇ ਵੀ ਗੱਲਬਾਤ ਹੋ ਜਾਂਦੀ ਹੈ ਤੇ ਕਈਆਂ ਨਾਲ ਸਿਰਫ ਵੀਡੀਓ 'ਤੇ ਮੈਸੇਜ ਆਉਂਦੇ ਨੇ, ਉਦੋਂ ਐਂ ਲੱਗਦਾ ਵੀ ਹਾਂ ਆਪਣੇ ਇੱਕ ਫੈਮਿਲੀ ਮੈਂਬਰ ਦਾ ਮੈਸੇਜ ਆਇਆ ਹੈ ਨਾ, ਵੀ ਉਹਨੂੰ ਪੜ੍ਹੀਏ, ਰਿਪਲਾਈ ਕਰੀਏ। ਸੋ ਸਾਰੇ ਜਾਣੇ ਜ਼ਰੂਰ ਮੈਨੂੰ ਬਰਥਡੇ ਵਿਸ਼ਿਸ ਭੇਜਿਓ 22 ਤਰੀਕ ਨੂੰ। ਮੈਂ ਖੁਦ ਤੁਹਾਨੂੰ ਆਪ ਤੋਂ ਕਹਿ ਰਹੀ ਹਾਂ ਕਿ ਮੈਨੂੰ ਬਰਥਡੇ ਵਿਸ਼ਿਸ ਭੇਜਿਓ, ਪਿਆਰ ਅਤੇ ਦੁਆਵਾਂ ਜ਼ਰੂਰ ਭੇਜਿਓ, ਕਿਉਂਕਿ ਤੁਸੀਂ ਮੇਰੀ YouTube family ਹੋ, ਮੈਂ ਤੁਹਾਨੂੰ ਆਪਣੀ ਫੈਮਿਲੀ ਮੰਨਦੀ ਹਾਂ। ਤੇ I don't know ਇਹ ਵੀਡੀਓ ਕਿਸ ਦਿਨ ਜਾਊਗਾ, ਮੈਂ ਕੱਲ੍ਹ ਐਡੀਟਿੰਗ ਕਰਕੇ 21 ਨੂੰ ਤੁਹਾਨੂੰ ਦੇ ਦਾਂ। ਚਲੋ ਜੀ, ਮੇਰੇ ਵੱਲੋਂ ਇੱਕ ਵਾਰ ਫੇਰ ਸਾਰਿਆਂ ਨੂੰ ਦੀਵਾਲੀ ਦਾ ਬਹੁਤ ਬਹੁਤ ਮੁਬਾਰਕਾਂ। ਤੇ ਅੱਜ ਮੈਂ ਥੋੜ੍ਹਾ ਜਲਦੀ ਉੱਠ ਖੜ੍ਹੀ ਸੀ, 5 ਵਜੇ ਜਲਦੀ ਉੱਠ ਕੇ ਮੈਂ ਪਹਿਲਾਂ ਸਬਜ਼ੀ ਬਣਾਈ ਅੰਦਰ ਕਾਲੇ ਚਣਿਆਂ ਦੀ। ਕਾਲੇ ਚਣੇ ਸੋਕ ਕਰੇ ਸੀ ਰਾਤ, ਉਹਦੀ ਮੈਂ ਸਬਜ਼ੀ ਬਣਾ ਚੁੱਕੀ ਹਾਂ, ਸਬਜ਼ੀ ਬਣ ਚੁੱਕੀ ਹੈ, ਪਰ ਮੈਂ ਕੁੱਕਰ ਹਜੇ ਖੋਲ੍ਹਿਆ ਨਹੀਂ, ਵਿੱਚ ਮੇਥੀ ਵਗੈਰਾ ਪਾਉਣੀ ਆ। ਤੇ ਉਸ ਤੋਂ ਬਿਨਾਂ ਕੱਪੜੇ ਰਾਤ ਮਸ਼ੀਨ 'ਚ, ਫੁੱਲੀ ਮਸ਼ੀਨ 'ਚ ਲੋਡ ਕਰੇ ਸੀਗੇ, ਧੋਤੇ ਗਏ, ਬਾਸਕਟ 'ਚ ਕੱਢੇ ਪਏ ਨੇ ਸਾਹਮਣੇ ਮੇਰੇ, ਬਾਹਰ ਪਏ ਨੇ, ਇਹਨੂੰ ਮੈਂ ਹੁਣ ਸੁੱਕਣੇ ਪਾਉਣੀ ਆ। ਕੱਪੜੇ ਸੁੱਕਣੇ ਪਾ ਦਾਂ। ਪਹਿਲਾਂ ਮੈਂ ਸਬਜ਼ੀ ਬਣਾਉਣ ਲੱਗ ਗਈ ਸੀ, ਕੱਪੜੇ ਤਾਂ ਵੈਸੇ 5 ਵਜੇ ਨੂੰ ਧੋਤੇ ਪਏ ਸੀ, ਪਰ ਬਾਹਰ ਹਾਲੇ ਦਿਨ ਨਹੀਂ ਚੜ੍ਹਿਆ ਸੀ, ਹਨੇਰਾ ਸੀ। ਫਿਰ ਮੈਨੂੰ ਐਂ ਸੀ ਚਲ ਅੰਦਰਲਾ ਕੰਮ ਕਰਾਂ, ਜਿਵੇਂ ਦਿਨ ਚੜੂਗਾ ਤੇ ਉਵੇਂ ਫਿਰ ਮੈਂ ਕੱਪੜੇ ਸੁੱਕਣੇ ਪਾ ਦੂੰ। ਜਿਹੜੇ ਹੁਣ ਜਿਹੜਾ ਟਾਈਮ ਹੋ ਰਿਹਾ 6:30 ਦੇ ਕਰੀਬ, 6:30 ਹੋਣ ਵਾਲੇ ਨੇ, ਹੋਈ ਨਹੀਂ ਹੈਗੇ ਅਜੇ। ਚਾਹ ਪਾਣੀ ਵਗੈਰਾ ਅਸੀਂ ਪੀ ਲਿਆ ਤੇ ਹੁਣ ਮੈਂ ਕੱਪੜੇ ਸੁੱਕਣੇ ਪਾ ਦਾਂ। ਕੱਪੜੇ ਪਾਤੇ ਸੁੱਕਣੇ, ਕੱਪੜੇ ਥੋੜ੍ਹੇ ਸੀ ਪਰ ਬੈੱਡ ਸ਼ੀਟਸ ਨਾਲ ਨਾ ਫਿਰ ਇੱਕ ਲੋਡ ਪੂਰਾ ਫੁੱਲ ਬਣ ਗਿਆ। ਦੋ ਮੇਰੇ ਕੋਲ ਬੈੱਡ ਸ਼ੀਟ ਸੀਗੀਆਂ, ਜੇ ਬੈੱਡ ਸ਼ੀਟਸ ਨਾ ਹੁੰਦੀਆਂ ਫਿਰ ਤਾਂ ਕੱਪੜੇ ਥੋੜ੍ਹੇ ਹੀ ਸੀ, ਫਿਰ ਮੈਂ ਤਾਂ ਹੀ ਇੱਕ ਲੋਡ ਲਗਾਤਾ ਸੀ ਵੀ ਚਲੋ ਬੈੱਡ ਸ਼ੀਟਸ ਵੀ ਨਾਲ ਹੀ ਧੋਤੀਆਂ ਜਾਣਗੀਆਂ ਤੇ ਕੱਪੜੇ ਵੀ ਧੋਤੇ ਗਏ ਨਾਲ ਦੀ ਨਾਲ ਧੋਤੀਆਂ, ਠੀਕ ਆ। ਸੋ ਇਕੱਠੇ ਹੋ ਜਾਂਦੇ ਨੇ, ਫਿਰ ਆਪਦੇ ਆਪ 'ਤੇ ਸਟ੍ਰੈਸ ਹੁੰਦਾ ਵੀ ਧੋ ਪਹਿਲਾਂ, ਫਿਰ ਸਾਂਭੋ, ਫਿਰ ਪ੍ਰੈਸ ਕਰੋ।
ਤੇ ਇੱਧਰ ਆਪਣੀ ਖਾਣੇ ਦਾਣੇ ਦੀ ਤਿਆਰੀ ਹੋ ਚੁੱਕੀ ਹੈ, ਸਬਜ਼ੀ ਕਾਲੇ ਚਣਿਆਂ ਦੀ ਬਣ ਚੁੱਕੀ ਹੈ। ਕੁੱਕਰ ਦਾ ਢੱਕਣ ਖੋਲ੍ਹ ਕੇ ਤੇ ਉਸ ਤੋਂ ਬਾਅਦ ਮੈਂ ਮੇਥੀ ਪਾਤੀ। ਮੇਥੀ ਨਾਲ ਇਹਦਾ ਫਲੇਵਰ, ਟੇਸਟ ਦਾ ਬਹੁਤ ਫਰਕ ਪੈ ਜਾਂਦਾ, ਬਹੁਤ ਅੱਛੀ ਜਿਹੀ ਖੁਸ਼ਬੂ ਆਉਣ ਲੱਗ ਜਾਂਦੀ ਸਬਜ਼ੀ ਵਿੱਚ। ਔਰ ਸਬਜ਼ੀ ਅੱਜ ਬਹੁਤ ਟਾਈਮ ਬਾਅਦ ਬਣਾਈ ਸੀ, ਬਣੀ ਵੀ ਬਹੁਤ ਟੇਸਟੀ। ਤੇ ਉਸ ਤੋਂ ਬਾਅਦ ਸਬਜ਼ੀ ਜਦੋਂ ਪਈ ਰਹਿੰਦੀ ਹੈ ਨਾ, ਉਸ ਤੋਂ ਬਾਅਦ ਗ੍ਰੇਵੀ ਦੀ ਹੋਰ ਵੀ ਗਾੜ੍ਹੀ ਹੁੰਦੀ ਜਾਂਦੀ ਹੈ। ਤੇ ਇੱਧਰ ਬ੍ਰੇਕਫਾਸਟ ਲਈ ਬਣ ਚੁੱਕਿਆ ਸੀ ਦਲੀਆ, ਅੱਜ ਮੈਂ ਦਲੀਆ ਬਣਾਇਆ ਸੀਗਾ।
ਅਸੀਂ ਮਾਂ ਪੁੱਤਾਂ ਨੇ ਖਾਣਾ ਸੀ ਦਲੀਆ। ਮੇਰਾ ਬੇਟਾ ਦਲੀਆ ਖਾ ਲੈਂਦਾ ਨਹੀਂ, ਅਕਸਰ ਬੱਚੇ ਖਾਂਦੇ ਨਹੀਂ, ਪਰ ਉਹ ਖਾ ਲੈਂਦਾ। ਦਲੀਆ ਮੈਂ ਬਿਲਕੁਲ ਫਿੱਕਾ ਬਣਾਉਣੀ ਹੁੰਦੀ ਹਾਂ। ਤੇ ਇੱਧਰ ਗੁੰਨ ਚੁੱਕੀ ਹਾਂ ਆਟਾ ਤੇ ਇੱਧਰ ਚਾਹ ਦਾ ਮਸਾਲਾ ਰੈਡੀ ਕਰ ਚੁੱਕੀ ਹਾਂ, ਲੌਂਗ, ਇਲਾਇਚੀ, ਸੌਂਫ ਵਗੈਰਾ ਪਾ ਕੇ ਚਾਹ ਦਾ ਮਸਾਲਾ ਹੋ ਗਿਆ ਰੈਡੀ। ਉਸ ਤੋਂ ਬਾਅਦ ਕਿਚਨ ਦਾ ਕੰਮ ਕੁਕਿੰਗ ਦਾ ਖਤਮ ਕਰਕੇ ਮੈਂ ਕਿਹਾ ਚਲੋ ਥੋੜ੍ਹੀ ਜਿਹੀ ਡਸਟਿੰਗ ਕਰ ਲੈਂਦੇ ਹਾਂ, ਕਿਉਂਕਿ ਮੈਂ ਆਪਣੇ ਰੂਮ ਦੀ ਕੱਲ੍ਹ ਡਸਟਿੰਗ ਕਰੀ ਨਹੀਂ ਸੀ, ਪਰਸੋਂ ਕਰੀ ਸੀ, ਅੱਜ ਡਸਟਿੰਗ ਕਰ ਲੈਂਦੇ। ਫਿਰ ਜੇ ਥੋੜ੍ਹੀ ਥੋੜ੍ਹੀ ਡਸਟਿੰਗ ਅੱਧੇ ਰੂਮ ਦੀ ਰੋਜ਼ ਕਰਦੇ ਰਹੀਏ ਤਾਂ ਫਿਰ ਕੰਮ ਇਕੱਠਾ ਜਿਹਾ ਨਹੀਂ ਹੁੰਦਾ ਹੈਗਾ। ਇੱਕ ਦਿਨ ਸਾਰੇ ਘਰ ਦੀ ਡਸਟਿੰਗ ਕਰਨੀ ਵੀ ਔਖੀ ਹੋ ਜਾਂਦੀ ਹੈ, ਪੋਸੀਬਲ ਹੀ ਨਹੀਂ ਹੈਗਾ ਵੀ ਇੱਕ ਦਿਨ 'ਚ ਆਪਾਂ ਸਾਰੇ ਘਰ ਦੀ ਡਸਟਿੰਗ ਕਰ ਦਈਏ। ਮੈਂ ਕਿਹਾ ਚਲੋ ਆਪਣੇ ਰੂਮ ਦੀ ਮੈਂ ਕਰ ਦਿੰਦੀ ਹਾਂ। ਔਰ ਮੌਸਮ ਵੀ ਸੱਚੀ ਇਹੋ ਜਿਹਾ ਹੀ ਆ, ਡਸਟ ਆ ਰਹੀ ਹੈ। ਕਈ ਵਾਰ ਤਾਂ ਮਨ 'ਚ ਐਂ ਹੁੰਦਾ ਵੀ ਹਾਏ ਦੀਵਾਲੀ ਦੀਆਂ ਸਫਾਈਆਂ ਕਰੇ ਤਾਂ ਕੀ ਫਾਇਦਾ, ਵੀ ਇੰਨੀ ਇੰਨੀ ਮਿੱਟੀ ਫਿਰ ਅੰਦਰ ਆਈ ਜਾਂਦੀ ਆ। ਖਾਸ ਕਰ ਪਿੰਡਾਂ 'ਚ ਤਾਂ ਬਹੁਤ ਹੀ ਜ਼ਿਆਦਾ ਆਉਂਦੀ ਆ। ਤੇ ਡਸਟਿੰਗ ਕਰ ਦੂੰਗੀ ਰੂਮ ਦੀ। ਇੱਦਾਂ ਨਾ ਸਵੇਰੇ ਸਵੇਰੇ ਆਪਾਂ ਕੰਮ ਥੋੜ੍ਹੇ ਜਿਹੇ ਆਪਾਂ ਅਰੇਂਜ ਕਰ ਲਈਏ, ਆਪਣੇ ਔਰਗਨਾਈਜ਼ ਕਰ ਲਈਏ ਘਰ ਨੂੰ, ਫਿਰ ਸਾਰਾ ਦਿਨ ਬਹੁਤ ਵਧੀਆ ਲੰਘਦਾ। ਘਰੇ ਰਹਿਣਾ ਵੀ ਅੱਛਾ ਲੱਗਦਾ ਆਪਣੇ ਆਪ ਨੂੰ, ਜਦੋਂ ਆਪਣਾ ਆਲਾ ਦੁਆਲਾ ਵਧੀਆ ਸਾਫ਼ ਸੁਥਰਾ ਹੋਵੇ ਅਤੇ ਓਰਗਨਾਈਜ਼ਡ ਹੋਵੇ, ਕਿਉਂਕਿ ਘਰ ਵਿੱਚ ਸਮਾਨ ਇੰਨਾ ਜ਼ਿਆਦਾ ਹੁੰਦਾ, ਕਈ ਵਾਰ ਆਪਾਂ ਚੱਕਦੇ ਚੀਜ਼ ਕਿਤੋਂ ਆ ਅਤੇ ਰੱਖ ਕਿਤੇ ਦਿੰਦੇ, ਕਿਉਂਕਿ ਸਾਰੇ ਫੈਮਿਲੀ ਮੈਂਬਰਸ ਦੀਆਂ ਹੈਬਿਟ ਸੇਮ ਨਹੀਂ ਹੁੰਦੀਆਂ, ਆਦਤਾਂ ਸੇਮ ਨਹੀਂ ਹੁੰਦੀਆਂ ਹੈਗੀਆਂ। ਤੇ ਉਸ ਕਰਕੇ ਸਵੇਰੇ ਸਵੇਰੇ ਘਰ ਨੂੰ ਇੱਕ ਵਾਰ ਤੁਸੀਂ ਔਰਗਨਾਈਜ਼ ਕਰ ਲਓ ਅਤੇ ਅੱਛਾ ਲੱਗਦਾ ਫਿਰ ਆਪ ਨੂੰ ਵੀ, ਮਨ ਪੋਜ਼ੀਟਿਵ ਰਹਿੰਦਾ, ਘਰ 'ਚੋਂ ਵੀ ਪੋਜ਼ੀਟਿਵ ਵਾਈਬਸ ਆਉਂਦੀਆਂ ਨੇ ਵੀ ਸਾਰਾ ਘਰ ਔਰਗਨਾਈਜ਼ਡ ਹੋਵੇ, ਹਰ ਇੱਕ ਚੀਜ਼ ਆਪੋ ਆਪਦੀ ਜਗ੍ਹਾ 'ਤੇ ਹੋਵੇ। ਇਸ ਚੀਜ਼ ਨਾਲ ਆਪਣੇ ਮੂਡ 'ਤੇ ਬਹੁਤ ਜ਼ਿਆਦਾ ਅਸਰ ਪੈਂਦਾ। ਮੈਂ ਪਰਸਨਲੀ ਨੋਟ ਕੀਤੀ ਇਹ ਚੀਜ਼, ਜਦੋਂ ਘਰ ਬਿਖਰਿਆ ਹੋਵੇ ਨਾ, ਕੋਈ ਚੀਜ਼ ਕਿਤੇ ਹੋਵੇ, ਕੋਈ ਕਿਤੇ ਹੋਵੇ, ਫਿਰ ਆਪ ਨੂੰ ਵੀ ਚਿੜਚਿੜਾਪਨ ਜਿਹਾ ਆਈ ਜਾਂਦਾ। ਅਤੇ ਹੁਣ ਮੈਂ ਰੂਮ ਦੀ ਡਸਟਿੰਗ ਕਰਨ ਤੋਂ ਬਾਅਦ ਡਰਾਇੰਗ ਰੂਮ ਵਿੱਚ ਆ ਗਈ ਸੀ। ਬਹੁਤ ਘੱਟ ਲੋੜ ਸੀ ਡਸਟਿੰਗ ਦੀ ਇੱਥੇ, ਬਹੁਤ ਹੀ ਘੱਟ, ਸਿਰਫ ਕੁਸ਼ਨਸ ਅਤੇ ਸੋਫਾ ਕਵਰ ਸੈੱਟ ਕਰਨ ਵਾਲੇ ਸੀ, ਉਹ ਮੈਂ ਸੈੱਟ ਕਰਤੇ, ਉਹ ਵੀ ਅਰੇਂਜ ਕਰਤੇ। ਫਿਰ ਐਂ ਹੁੰਦਾ ਕਈ ਵਾਰ ਬਾਏ ਚਾਂਸ ਕੋਈ ਗੈਸਟ ਘਰੇ ਆ ਜੇ ਤਾਂ ਆਪਾਂ ਉਹਨੂੰ ਬਿਠਾਉਣ ਜੋਗੀ ਜਗ੍ਹਾ ਕਰ ਦਈਏ, ਅੱਛਾ ਲੱਗਿਆ ਅਗਲੇ ਨੂੰ ਵੀ ਅੰਦਰ ਐਂਟਰ ਹੋ ਕੇ ਵੀ ਕਿੰਨਾ ਔਰਗਨਾਈਜ਼ਡ ਘਰ ਹੈ। ਅਤੇ ਹਲਕੀ ਫੁਲਕੀ ਜਿਹੀ ਮੈਂ ਕਰ ਦੂੰਗੀ ਡਸਟਿੰਗ। ਵੈਸੇ ਡਸਟਿੰਗ ਦੀ ਇੰਨੀ ਜ਼ਿਆਦਾ ਜ਼ਰੂਰਤ ਹੈ ਨਹੀਂ ਸੀ, ਪਰ ਅਸੀਂ ਨਾ ਸਵੇਰੇ ਸ਼ਾਮ ਘੰਟਾ ਘੰਟਾ ਕੁ ਡੋਰ ਖੋਲ੍ਹ ਦਿੰਦੇ ਹਾਂ ਡਰਾਇੰਗ ਰੂਮ ਦਾ, ਉਸ ਕਰਕੇ ਮੈਨੂੰ ਆਪ ਨੂੰ ਫੀਲ ਹੁੰਦਾ ਵੀ ਡਸਟ ਅੰਦਰ ਆ ਗਈ ਹੋਊਗੀ। ਵੈਸੇ ਇੰਨੀ ਜ਼ਿਆਦਾ ਡਸਟ ਅੰਦਰ ਨਹੀਂ ਆਉਂਦੀ, ਕਾਫੀ ਦਿਨ ਲੰਘ ਜਾਂਦੇ ਨੇ, ਡਸਟਿੰਗ ਕਰਨੀ ਪੈਂਦੀ ਹੈ, ਪਰ ਕਾਫੀ ਦਿਨ ਲੰਘ ਕੇ ਫਿਰ ਉਸ ਤੋਂ ਬਾਅਦ ਮੈਂ ਡਸਟਿੰਗ ਕਰਦੀ ਹੁੰਦੀ ਹਾਂ। ਫਿਰ ਇੱਧਰ ਮੈਂ ਆਪਣਾ ਹੁਣ ਲੈ ਕੇ ਆਈ ਹਾਂ ਬ੍ਰੇਕਫਾਸਟ। ਬ੍ਰੇਕਫਾਸਟ ਵਿੱਚ ਅੱਜ ਬਣਾਇਆ ਸੀ ਦਲੀਆ। ਦਲੀਆ ਮੈਂ ਬਿਲਕੁਲ ਫਿੱਕਾ ਬਣਾਉਣੀ ਹੁੰਦੀ ਹਾਂ, ਬਸ ਉੱਪਰੋਂ ਸ਼ੱਕਰ ਪਾ ਕੇ ਖਾਂਦੀ ਹਾਂ ਅਤੇ ਸ਼ੱਕਰ ਨਾਲ ਬਹੁਤ ਹੀ ਜ਼ਿਆਦਾ ਟੇਸਟੀ ਲੱਗਦਾ। ਅਤੇ ਇਹ ਵਾਲੇ ਰੂਮ ਦੀ ਨਾ ਮੈਂ ਬੈੱਡਸ਼ੀਟ ਕੱਲ੍ਹ ਚੇਂਜ ਕੀਤੀ ਸੀ, ਕੱਲ੍ਹ ਰਾਤ ਨੂੰ। ਮੈਂ ਕਿਹਾ ਚਲੋ ਫਿਰ ਰਾਤ ਕੱਲ੍ਹ ਮੈਂ ਥੋੜ੍ਹੇ ਜਿਹਾ ਮੈਨੂੰ ਐਂ ਲੱਗਿਆ ਵੀ ਫਰੀ ਆ, ਮੈਂ ਇਹ ਰੂਮ ਦੀ ਬੈੱਡਸ਼ੀਟ ਚੇਂਜ ਕਰਕੇ ਰੱਖ ਦਿੰਦੀ ਹਾਂ। ਕਈ ਵਾਰ ਸਵੇਰੇ ਕੰਮ ਬਹੁਤ ਜ਼ਿਆਦਾ ਨਿਕਲ ਆਉਂਦੇ ਨੇ, ਫਿਰ ਕੱਲ੍ਹ ਮੈਂ ਰਾਤ ਚੇਂਜ ਕਰਤੀ ਸੀ। ਵੈਸੇ ਬੈੱਡਸ਼ੀਟ ਬਿਲਕੁਲ ਸਾਫ਼ ਸੀ, ਪਰ ਫਿਰ ਭੂਆ ਜੀ ਹੋਰੀ ਆਏ ਹੋਏ ਸੀ, ਫਿਰ ਇੱਕ ਵੀਕ ਹੋ ਗਿਆ ਸੀ ਵਿਛਾਈ ਨੂੰ ਨਾ, ਫਿਰ ਅਗਲੇ ਨੂੰ ਐਂ ਜਿਹਾ ਫੀਲ ਹੁੰਦਾ ਵੀ ਜਿਹਦੇ ਦੇ ਅਸੀਂ ਆਏ ਉਹਦੀ ਵੀ ਇਹੀ ਬੈੱਡਸ਼ੀਟ ਵਿਛੀ ਹੋਈ ਆ। 1 ਵੀਕ ਹੋ ਚੁੱਕਿਆ ਸੀ, ਮੈਂ ਕਿਹਾ ਚਲੋ ਇਹਦੀ ਬੈੱਡਸ਼ੀਟ ਚੇਂਜ ਕਰ ਦਿੰਦੇ ਹੈਗੇ। ਬੈੱਡਸ਼ੀਟ ਚੇਂਜ ਕਰਤੀ, ਨੀਚੇ ਵਾਲੀ ਮੈਂ ਸੇਮ ਹੀ ਰੱਖ ਦੂੰ ਕਿਉਂਕਿ ਸਾਫ਼ ਹੀ ਸੀ, ਬਸ ਇਹਨੂੰ ਝਾੜ ਕੇ ਨੀਚੇ ਵਾਲੀ ਮੈਂ ਸੇਮ ਰੱਖ ਦੂੰਗੀ ਅਤੇ ਉੱਪਰ ਵਾਲੀ ਮੈਂ ਚੇਂਜ ਕਰ ਦੂੰਗੀ।
ਇੱਦਾਂ ਘਰ ਦੇ ਕੰਮ ਕੁਛ ਆਪਾਂ ਜੇ ਆਪਾਂ ਮੈਨੇਜ ਕਰ ਲਈਏ ਵੀ ਕਿਹੜਾ ਕੰਮ ਕਦੋਂ ਕਰਨਾ, ਕਿਹੜਾ ਕੰਮ ਕਰਨਾ। ਕਈ ਵਾਰ ਕੋਈ ਕੰਮ ਨਾ ਸੇਮ ਟਾਈਮ 'ਤੇ ਨਹੀਂ ਹੁੰਦਾ। ਜੇ ਮੈਂ ਸੋਚਦੀ ਵੀ ਮੈਂ ਸਵੇਰੇ ਕਰੂੰਗੀ, ਸਵੇਰੇ ਨਹੀਂ। ਅੱਜ ਵੀ ਮੈਂ ਸੋਚਿਆ ਸੀ ਮੋਰਨਿੰਗ ਵਿੱਚ ਕਰ ਦੂੰਗੀ, ਪਰ ਨਹੀਂ ਹੋ ਪਾਈ। ਫਿਰ ਮੈਂ ਰਾਤ ਨੂੰ ਟਾਈਮ ਕੱਢ ਕੇ ਬੈੱਡਸ਼ੀਟ ਚੇਂਜ ਕੀਤੀ ਇਹ, ਅਤੇ ਉੱਪਰ ਫਰੈਸ਼ ਧੋਤੀ ਬੈੱਡਸ਼ੀਟ ਲਗਾ ਦਿੰਦੇ। ਇੰਨੇ ਨਾਲ ਹੀ ਨਾ ਥੋੜ੍ਹਾ ਆਪਣੇ ਆਪ ਨੂੰ ਵੀ ਅੱਛਾ ਲੱਗਦਾ ਅਤੇ ਰੂਮ ਦੀ ਲੁੱਕ ਵੀ ਚੇਂਜ ਹੋ ਜਾਂਦੀ ਹੈ। ਬਾਕੀ ਰੂਮ ਯੂਜ਼ ਕਰਨ ਵਾਲੇ ਨੂੰ ਵੀ ਅੱਛਾ ਲੱਗਦਾ ਕਿ ਰੂਮ ਦੀ ਬੈੱਡਸ਼ੀਟ ਚੇਂਜ ਹੋ ਚੁੱਕੀ ਹੈ। ਬਾਕੀ ਜਦੋਂ ਆਪਾਂ ਯੂਜ਼ ਕਰਦੇ ਹੁੰਦੇ ਹਾਂ ਰੂਮ, ਫਿਰ ਉਦੋਂ ਤੋਂ ਵਨ ਵੀਕ ਇਨਫ ਹੁੰਦਾ ਵੀ ਵਨ ਵੀਕ ਬਾਅਦ ਚੇਂਜ ਕਰ ਦਈਏ ਬੈੱਡਸ਼ੀਟ। ਅਤੇ ਬੈੱਡਸ਼ੀਟ ਹੁਣ ਮੈਂ ਕਰ ਦੂੰਗੀ ਟੱਕ। ਆਹ ਵਾਲੇ ਗੱਦੇ ਇੰਨੇ ਜ਼ਿਆਦਾ ਹੈਵੀ ਨੇ, ਬੈੱਡਸ਼ੀਟ ਟੱਕ ਕਰਨੀ ਨਾ ਹੈਵੀ ਔਖੀ ਹੋ ਜਾਂਦੀ ਆ। ਜਦੋਂ ਗੱਦੇ ਭਾਰੀ ਹੋਣ ਚੱਕਦੇ ਢੂਹੀ ਦਾ ਬਹੁਤ ਜ਼ੋਰ ਪੈਂਦਾ, ਬਹੁਤ ਹੈਵੀ ਗੱਦੇ ਨੇ ਆਹ ਵਾਲੇ ਰੂਮ ਦੇ। ਅਤੇ ਫਿਰ ਮੈਂ ਸ਼ੂ ਸਨੈਪਰ ਲਿਆ ਹੋਇਆ, ਸ਼ੂ ਸਨੈਪਰ ਨਾਲ ਨਾ ਅੱਛੀ ਤਰ੍ਹਾਂ ਟੱਕ ਹੋ ਜਾਂਦੀ ਹੈ, ਪਰ ਫਿਰ ਵੀ ਜੇ ਥੋੜ੍ਹਾ ਜਿਹਾ ਵੀ ਗੱਦਾ ਉੱਪਰ ਚੱਕਦੇ ਹਾਂ ਬੈੱਡਸ਼ੀਟ ਟੱਕ ਕਰਨ ਨੂੰ ਨਾ ਜ਼ੋਰ ਬਹੁਤ ਜ਼ਿਆਦਾ ਲੱਗਦਾ ਆਪਣਾ। ਪਰ ਬੈੱਡਸ਼ੀਟ ਟੱਕ ਕਰਕੇ ਨਾ ਫਿਰ ਨੀਟ ਲੁੱਕ ਆ ਜਾਂਦੀ ਹੈ। ਫਿਰ ਉਸ ਤੋਂ ਬਾਅਦ ਤੁਹਾਨੂੰ ਜ਼ਿਆਦਾ ਬੈੱਡਸ਼ੀਟ ਚੇਂਜ ਨਹੀਂ ਕਰਨੀ, ਬਿਲਕੁਲ ਕੁਛ ਕਰਨ ਦੀ ਲੋੜ ਨਹੀਂ। ਮੈਂ ਤਾਂ ਬਸ ਉਵੇਂ ਜਿਵੇਂ ਚਾਦਰ ਝਾੜ ਲੈਂਦੀ ਵਿਛੀ ਵਿਛਾਈ, ਫਿਰ ਐਂ ਨਹੀਂ ਹੈਗਾ ਵੀ ਦੁਬਾਰਾ ਚਾਦਰ ਸਾਰੀ ਚੱਕ ਕੇ ਦੁਬਾਰਾ ਝਾੜੂੰਗੀ। ਜਿਸ ਦਿਨ ਚੇਂਜ ਕਰਨੀ ਹੁੰਦੀ ਉਸ ਦਿਨ ਸਾਰੀ ਬੈੱਡਸ਼ੀਟ ਚੱਕਦੀ ਹੁੰਦੀ ਹੈਗੀ। ਚਲੋ ਜੀ, ਬੈੱਡਸ਼ੀਟ ਹੋ ਗਈ ਚੇਂਜ, ਰੂਮ ਦੀ ਲੁੱਕ ਵੀ ਚੇਂਜ ਹੋ ਗਈ। ਅਤੇ ਹੁਣ ਇਹ ਸੀ ਮੇਰਾ ਅੱਜ ਦਾ ਲੰਚ। ਲੰਚ ਵਿੱਚ ਸੀ ਕਾਲੇ ਚਨੇ, ਜਿਵੇਂ ਸਵੇਰੇ ਸਬਜ਼ੀ ਬਣਾਈ ਸੀ ਕਾਲੇ ਚਨਿਆਂ ਦੀ, ਹੁਣ ਤਾਂ ਪਈ ਵੀ ਗ੍ਰੇਵੀ ਹੋਰ ਵੀ ਗਾੜ੍ਹੀ ਹੋ ਗਈ ਅਤੇ ਸਬਜ਼ੀ ਬਹੁਤ ਹੀ ਜ਼ਿਆਦਾ ਟੇਸਟੀ ਬਣੀ ਸੀ।
ਟਾਈਮ ਹੋ ਰਿਹਾ ਹੁਣ 2:45 ਦਾ, 2:45 ਦਾ ਟਾਈਮ ਹੋ ਗਿਆ। ਮੈਂ ਨਾ ਮਸ਼ੀਨ ਵਿੱਚ ਕਿਚਨ ਵਾਲੇ ਟੋਵਲ ਪਾ ਕੇ ਆਈ ਹਾਂ ਧੋਣ ਵਾਸਤੇ। ਟੋਵਲ ਹੋਏ ਪਏ ਸੀ ਦੋ ਪੇਅਰ ਕਿਚਨ ਦੇ, ਅਤੇ ਉਹ ਇੱਕ ਪੇਅਰ ਪਹਿਲਾਂ ਦਾ ਪਿਆ ਸੀ, ਇੱਕ ਪੇਅਰ ਮੈਂ ਅੱਜ ਚੇਂਜ ਕੀਤਾ। ਫਿਰ ਮੈਨੂੰ ਐਂ ਹੁੰਦਾ ਵੀ ਜੇ ਦੋ ਪੇਅਰ ਹੋ ਗਏ, ਯਾਨੀ ਕਿ ਚਾਰ ਟੋਵਲ ਹੋ ਜਾਂਦੇ ਨੇ, ਫਿਰ ਮੈਂ ਇਕੱਠੇ ਧੋਣੀ ਆ। ਪਰ ਅੱਜ ਮੈਂ ਮਸ਼ੀਨ 'ਚ ਧੋ ਰਹੀ ਨਹੀਂ, ਮੈਂ ਅਦਰਵਾਈਜ਼ ਮਸ਼ੀਨ 'ਚ ਟੋਵਲ ਧੋਂਦੀ ਹੁੰਦੀ। ਮੈਂ ਬਾਲਟੀ 'ਚ ਪਾਣੀ ਪਾ ਕੇ ਨਾ ਕੋਸਾ ਜਿਹਾ ਗਰਮ ਅਤੇ ਸਰਫ ਪਾ ਕੇ ਉਹ 'ਚ ਭਿਉਂ ਕੇ ਰੱਖਦੀ ਹੁੰਦੀ, ਥਾਪੀ ਨਾਲ ਕੁੱਟ ਦਿੰਦੀ ਹਾਂ। ਪਰ ਅੱਜ ਮੈਂ ਮਸ਼ੀਨ 'ਚ ਪਾ ਕੇ ਆਈ ਕਿਉਂਕਿ ਮੇਰੀ ਢੂਹੀ ਇੰਨੀ ਜ਼ਿਆਦਾ ਦੁਖਦੀ ਅੱਜ ਸਵੇਰ ਦੀ। ਸਵੇਰੇ ਵੀ ਮੈਂ ਬੈਲਟ ਲਾ ਕੇ ਸਾਰਾ ਕੰਮ ਕੀਤਾ, ਫਿਰ ਜਦ ਮੈਂ ਫਰੀ ਹੋ ਗਈ, ਫਿਰ ਮੈਂ ਹੀਟ ਬੈਲਟ ਲਾ ਕੇ ਮੈਂ ਬੈੱਡ 'ਤੇ ਮੈਂ ਲੇਟ ਕੇ ਰੈਸਟ ਕੀਤਾ, ਸੇਕ ਦਿੱਤਾ ਢੂਹੀ ਨੂੰ। 11 ਤੋਂ 1 ਵਜੇ ਤੱਕ ਪੂਰਾ ਮੈਂ 2 ਘੰਟੇ ਹੀਟ ਬੈਲਟ ਲਾਈ ਰੱਖੀ ਲਗਾਤਾਰ, ਅਤੇ ਉਦੋਂ ਤਾਂ ਮੈਨੂੰ ਆਰਾਮ ਆ ਰਿਹਾ ਸੀ, ਮੈਨੂੰ ਐਂ ਖੜ੍ਹੀ ਹੋਈ ਮੈਨੂੰ ਐਂ ਲੱਗਿਆ ਵੀ ਢੂਹੀ ਹਾਂ ਠੀਕ ਆ। ਪਰ ਜਿਵੇਂ ਜਿਵੇਂ ਕੰਮ ਕਰਨੇ ਦੁਬਾਰਾ ਸ਼ੁਰੂ ਕਰਦੇ ਹਾਂ, ਫੇਰ ਬਹੁਤ ਜ਼ਿਆਦਾ ਦੁਖ ਰਹੀ ਹੈ, ਪਤਾ ਨਹੀਂ ਕੀ ਹੋ ਗਿਆ। ਅੱਜ ਤਾਂ ਬਹੁਤ ਹੀ ਜ਼ਿਆਦਾ ਦੁਖ ਰਹੀ, ਜਿਵੇਂ ਕੋਈ ਨਾੜ ਵਗੈਰਾ ਚੜ੍ਹੀ ਪਈ ਹੁੰਦੀ ਨਾ, ਐਂ ਹੋਇਆ ਪਿਆ ਅੱਜ ਤਾਂ। ਅਤੇ ਹੁਣ ਵੀ ਬੈਲਟ ਲਾ ਕੇ ਰੱਖਿਆ, ਜੇ ਬੈਲਟ ਖੋਲ੍ਹੋ ਤਾਂ ਐਂ ਲੱਗਦਾ ਵੀ ਬਸ ਢੂਹੀ ਤਾਂ ਖਿੰਡ ਗਈ। ਬੈਲਟ ਲਗਾ ਕੇ ਥੋੜ੍ਹਾ ਐਂ ਹੁੰਦਾ ਵੀ ਸਪੋਰਟ ਜਿਹੀ ਮਿਲ ਰਹੀ ਹੈ ਢੂਹੀ ਨੂੰ, ਆਪਾਂ ਕੰਮ ਕਰਨੇ ਸੌਖੇ ਹੋ ਜਾਂਦੇ ਨੇ। ਅਤੇ ਤਾਂ ਕਰਕੇ ਮੈਂ ਮਸ਼ੀਨ 'ਚ ਟੋਵਲ ਪਾਏ ਨੇ ਵੀ ਚਲੋ ਜੇ ਇਹ ਮਸ਼ੀਨ ਧੋਤੀ ਜਾਣਗੇ ਠੀਕ ਆ, ਵੀ ਨੀਚੇ ਬੈਠੂੰਗੀ ਕੁੱਟੂੰਗੀ ਤਾਂ ਉਹ ਠੀਕ ਨਹੀਂ ਹੈਗੀ, ਫਿਰ ਮੇਰੀ ਢੂਹੀ ਜ਼ਿਆਦਾ ਫੇਰ ਦੁਖੂਗੀ ਥੱਲੇ ਬੈਠਣ ਨਾਲ, ਬੈਠੇ ਨਹੀਂ ਜਾਂਦਾ ਹੈਗਾ। ਅੱਜ ਤਾਂ ਮੈਂ ਦੁਪਹਿਰੇ ਜੇ ਰੋਟੀ ਬਣਾਈ, ਮੈਂ ਚੱਕਲਾ ਚੱਕਣ ਲੱਗੀ ਦਰਾਜ 'ਚ, ਮੈਨੂੰ ਐਂ ਲੱਗਿਆ ਵੀ ਹਾਏ ਚੱਕਲਾ ਚੱਕਦੀ ਨੂੰ ਵੀ ਮੈਨੂੰ ਤਕਲੀਫ ਹੋ ਰਹੀ। ਇੱਕ ਤਾਂ ਪੱਥਰ ਦਾ ਚੱਕਲਾ ਊਂ ਭਾਰੀ, ਇੱਕ ਦੂਜਾ ਆਪਾਂ ਜੋ ਨੀਚੇ ਝੁੱਕ ਕੇ ਚੱਕਦੇ ਹਾਂ ਉਦੋਂ ਮੈਨੂੰ ਭਾਰੀ ਲੱਗੇ, ਦੁੱਖ ਤਕਲੀਫ ਹੋਵੇ ਢੂਹੀ ਨੂੰ। ਅਤੇ ਫਿਰ ਮੈਂ ਸੋਚਿਆ ਵੀ ਮੈਂ ਚਕਲੇ ਵੇਲਣੇ ਵਾਲਾ ਸਟੈਂਡ ਮੰਗਵਾ ਕੇ ਰੱਖਦੀ ਹਾਂ, ਜਦੋਂ ਮੇਰੀ ਢੂਹੀ ਦੁਖਿਆ ਕਰੂਗੀ ਫਿਰ ਮੈਂ ਸ਼ੈਲਫ 'ਤੇ ਹੀ ਸਟੈਂਡ ਰੱਖ ਲਿਆ ਕਰੂੰਗੀ, ਚਕਲਾ ਵੇਲਣਾ ਉੱਥੇ ਹੀ ਰੱਖ ਲਿਆ ਕਰੂੰ, ਨੀਚੇ ਮੈਂ ਰੱਖਦੀ ਨਹੀਂ ਹੈਗੀ, ਫਿਰ ਝੁਕਣਾ ਬਹੁਤ ਔਖਾ ਲੱਗਦਾ। ਪਰ ਪਰਹੇਜ਼ ਵੀ ਬੰਦਾ ਕਾਹਦਾ ਕਾਹਦਾ ਕਰੂਗਾ, ਹੁਣ ਚੀਜ਼ਾਂ ਆਪਣੇ ਕਿੰਨੀਆਂ ਨੀਚੇ ਵੀ ਹੁੰਦੀਆਂ ਨੇ, ਉੱਪਰ ਵੀ ਹੁੰਦੀਆਂ ਨੇ, ਪਿੱਛੇ ਵੀ ਪਈਆਂ ਹੁੰਦੀਆਂ ਨੇ, ਕਾਹਦਾ ਕਾਹਦਾ ਪਰਹੇਜ਼ ਰੱਖਾਂਗੇ। ਪਰਹੇਜ਼ ਰੱਖਣਾ ਬਹੁਤ ਔਖਾ, ਡਾਕਟਰ ਕਹਿ ਦਿੰਦੇ ਨੇ ਕਿ ਪਰਹੇਜ਼ ਰੱਖੋ, ਰੱਖਣਾ ਬਹੁਤ ਔਖਾ। ਅਤੇ ਟਾਈਮ ਹੋ ਰਿਹਾ 2:45 ਦਾ, ਹੁਣ ਕਿਚਨ ਨਾਲ ਟੋਵਲ 'ਚੋਂ ਧੋਤੇ ਗਏ, ਫਿਰ ਮੈਂ ਅੱਧੇ ਘੰਟੇ ਨੂੰ ਆਪਣੀ ਚਾਹ ਕਰੂੰਗੀ, ਚਾਹ ਪੀਊਂਗੀ। ਉਸ ਤੋਂ ਬਾਅਦ ਦੇਖਦੇ ਹਾਂ ਸ਼ਾਮ ਦੀ ਦਾਲ ਸਬਜ਼ੀ ਮੈਂ ਕੀ ਬਣਾਵਾਂ। ਕੁਛ ਤਾਂ ਮੇਰੇ ਕੋਲ ਕਾਲੇ ਚਣੇ ਪਏ ਨੇ, ਕਾਫੀ ਸਬਜ਼ੀ ਪਈ ਹੈ ਚਣਿਆਂ ਦੀ, ਪਰ ਅੱਜ ਅਸੀਂ ਫੈਮਿਲੀ ਸਾਰੀ ਇਕੱਠੀ ਹੋਏ ਹੋਏ ਆ, ਸਾਰੇ ਭੂਆ ਜੀ ਹੋਰੀ ਸਾਡੇ ਕੋਲ ਹੀ ਨੇ ਅੱਜ, ਇੱਥੇ ਹੀ ਨੇ ਪੂਰੀ ਫੈਮਿਲੀ। ਤੇ ਇਸ ਕਰਕੇ ਮੈਨੂੰ ਸਬਜ਼ੀ ਫਿਰ ਇੱਕ ਹੋਰ ਬਣਾਉਣੀ ਪਊਗੀ। ਜੇ ਕੋਫਤਿਆਂ ਦੀ ਬਣਾਉਂਗੀ ਫਿਰ ਸਿਮਿਲਰ ਜਿਹੇ ਹੋ ਜਾਣਗੇ ਤਰੀ ਵਾਲੇ ਦੋਨੇ ਸਬਜ਼ੀਆਂ। ਤੇ ਹਰੀ ਸਬਜ਼ੀ ਕੋਈ ਘਰ ਹੈ ਨਹੀਂ, ਕੱਦੂ ਆ, ਕੱਦੂ ਬਣਾ ਸਕਦੀ ਹਾਂ। ਦੇਖਦੇ ਹਾਂ ਫਿਰ ਕੀ ਬਣਦਾ, ਸ਼ਾਇਦ ਮੈਂ ਕੱਦੂ ਹੀ ਬਣਾ ਲਵਾਂ। ਉਹ ਤਾਂ ਕੱਦੂ ਵੀ ਬਹੁਤ ਪਸੰਦ ਕਰਦੇ ਨੇ, ਕਹਿੰਦੇ ਸਾਨੂੰ ਤਾਂ ਇੰਡੀਆ ਦਾ ਕੱਦੂ ਬਹੁਤ ਵਧੀਆ ਲੱਗਦਾ ਦੁੱਧ ਵਾਲਾ। ਸ਼ਾਇਦ ਕੱਦੂ ਹੀ ਕਰ ਲਾਂ ਮੈਂ, ਕੋਫਤੇ ਫਿਰ ਕੱਲ੍ਹ ਨੂੰ ਕਰ ਲੂੰ, ਕੋਫਤੇ ਬਣਾ ਕੇ ਰੱਖ ਲੂੰਗੀ। ਥੋੜ੍ਹਾ ਟਾਈਮ ਅੰਦਰ ਬਹਿ ਜਾ, ਹਾਲੇ ਟਾਈਮ ਲੱਗਣ ਦੋ ਥੋੜ੍ਹਾ ਜਿਹਾ, ਫਿਰ ਨਿਖਰ ਜਾਣਗੇ, ਫਿਰ ਮੈਂ ਅੰਦਰ ਰੈਸਟ ਕਰਦੀ ਹਾਂ। ਤੇ ਫਿਰ ਉਸ ਤੋਂ ਬਾਅਦ ਟਾਵਲ ਧੋ ਕੇ ਫਿਰ ਪੀਊਂਗੀ ਚਾਹ।
ਤੇ ਲੋ ਜੀ, ਹੁਣ ਆਪਣਾ ਹੋ ਗਿਆ ਚਾਹ ਦਾ ਟਾਈਮ ਤੇ ਪੀਂਦੇ ਹਾਂ ਚਾਹ। ਨਾਲ ਮੈਂ ਅੱਜ ਸਿਰਫ ਦੋ ਬਿਸਕਿਟਸ ਹੀ ਲਏ ਨੇ, ਕਿਉਂਕਿ ਹੁਣ ਦੀਵਾਲੀ ਕਰਕੇ ਮਿੱਠਾ ਬਹੁਤ ਹੀ ਜ਼ਿਆਦਾ ਹੋਇਆ ਪਿਆ। ਤੇ ਉਸ ਤੋਂ ਬਾਅਦ ਮੈਂ ਆ ਗਈ ਸੀ ਕਿਚਨ ਵਿੱਚ। ਕਿਚਨ ਵਿੱਚ ਮੈਂ ਕਿਹਾ ਚਲੋ ਫਿਰ ਸਬਜ਼ੀ ਦੀ ਕਰੀਏ ਤਿਆਰੀ, ਕਿਉਂਕਿ ਭੂਆ ਜੀ ਹੋਰਾਂ ਨੇ ਸ਼ਾਮ ਨੂੰ ਅੱਜ ਆਉਣਾ ਸੀਗਾ। ਤੇ ਮੈਂ ਕਿਹਾ ਟਾਈਮ ਨਾਲ ਚਲੋ ਸਬਜ਼ੀ ਦੀ ਤਿਆਰੀ ਵਿਆਰੀ ਕਰ ਲਈਏ, ਫਿਰ ਜੋ ਆ ਕੇ ਗੱਲਾਂ ਬਾਤਾਂ ਕਰਾਂਗੇ। ਤੇ ਸਬਜ਼ੀ ਮੈਂ ਕੱਦੂ ਦੀ ਬਣਾ ਚੁੱਕੀ ਸੀ, ਕੁਛ ਮੇਰੇ ਕੋਲ ਚਣੇ ਵੀ ਪਏ ਸੀ, ਕੁਛ ਕੀ ਕਾਫੀ ਚਣੇ ਪਏ ਸੀ ਸਵੇਰ ਵਾਲੀ ਸਬਜ਼ੀ। ਤੇ ਕੱਦੂ ਮੈਂ ਗੈਸ ਤੇ ਆਲਰੇਡੀ ਬਣਾ ਚੁੱਕੀ ਸੀ, ਕੁੱਕਰ ਵਿੱਚ ਬਣ ਰਿਹਾ ਸੀਗਾ। ਤੇ ਉਹ ਨਾਲ ਸਬਜ਼ੀ ਬਣਾ ਕੇ ਕੱਦੂ ਦੀ, ਉਸ ਤੋਂ ਬਾਅਦ ਮੈਂ ਕੱਦੂ ਨੂੰ ਕੱਦੂਕਾਸ ਕਰ ਲਿਆ। ਮੈਂ ਕਿਹਾ ਚਲੋ ਕੋਫਤੇ ਬਣਾ ਕੇ ਰੱਖ ਲੈਂਦੇ ਹਾਂ, ਵੀ ਕੱਲ੍ਹ ਨੂੰ ਜਾਂ ਪਰਸੋਂ ਨੂੰ ਜਿਸ ਦਿਨ ਵੀ ਠੀਕ ਲੱਗੂ ਕੋਫਤੇ ਦੀ ਸਬਜ਼ੀ ਬਣ ਜੂਗੀ। ਤੇ ਇਸ ਕਰਕੇ ਮੈਂ ਥੋੜ੍ਹਾ ਜਲਦੀ ਹੀ ਕਿਚਨ ਵਿੱਚ ਲੱਗ ਗਈ ਸੀ ਦਾਲ ਸਬਜ਼ੀ ਵਗੈਰਾ ਬਣਾਉਣ। ਕੱਦੂ ਕੱਦੂਕਾਸ ਕਰਿਆ, ਉਸ ਤੋਂ ਬਾਅਦ ਇਹਦਾ ਪਾਣੀ ਨਿਚੋੜਾਂਗੇ। ਪਾਣੀ ਬਿਲਕੁਲ ਹੀ ਡਰਾਈ ਨਹੀਂ ਆਪਾਂ ਕਰਾਂਗੇ, ਜਮ੍ਹਾਂ 100% ਪਾਣੀ ਨਿਚੋੜਨਾ ਨਿਚੋੜਨਾ, ਪਰ ਉਹਦੇ ਵਿੱਚ ਐਟਲੀਸਟ 15 ਕੁ 20% ਪਾਣੀ ਹੋਵੇ ਕੱਦੂ ਵਿੱਚ, ਫਿਰ ਆਪਣੇ ਕੋਫਤੇ ਬਹੁਤ ਜ਼ਿਆਦਾ ਡਰਾਈ ਤੇ ਹਾਰਡ ਨਹੀਂ ਬਣਦੇ ਹੈਗੇ। ਤੇ ਸਾਰੇ ਕੱਦੂ ਦੇ ਜਿਹੜੇ ਲੱਛੇ ਬਣਾਏ ਨਾ ਆਪਾਂ ਕੱਦੂਕਾਸ ਕਰਕੇ ਉਹਨੂੰ ਵੀ ਆਪਾਂ ਅਲੱਗ-ਅਲੱਗ ਜਿਹੇ ਕਰ ਲਾਂਗੇ। ਤੇ ਹੁਣ ਮੈਂ ਗੈਸ ਤੇ ਰੱਖ ਰਹੀ ਹਾਂ ਕੜਾਹੀ, ਇਹਦੇ ਵਿੱਚ ਪਾਉਂਗੀ ਤੇਲ। ਕੁੱਕਰ ਵਿੱਚ ਕੱਦੂ ਦੀ ਸਬਜ਼ੀ ਬਣ ਚੁੱਕੀ, ਇੱਕ ਵਿਸਲ ਮੈਂ ਉਹਨੂੰ ਲਗਵਾ ਚੁੱਕੀ ਹਾਂ। ਉਸ ਤੋਂ ਬਾਅਦ ਮੈਸ਼ ਕਰ ਦੂੰਗੀ। ਇਹਦੇ ਵਿੱਚ ਆਪਾਂ ਪਾਉਣੇ ਆ ਸਰੋਂ ਦਾ ਤੇਲ ਕੜਾਹੀ ਵਿੱਚ। ਇੰਨੇ ਤੇਲ ਗਰਮ ਹੋਊਗਾ ਤੇ ਨਾਲ ਦੀ ਨਾਲ ਮੈਂ ਕੋਫਤਿਆਂ ਦੀ ਤਿਆਰੀ ਕਰੂੰਗੀ, ਤਾਂ ਕਿ ਕੋਫਤੇ ਦੀ ਸਟਫਿੰਗ ਆ ਜਿਹੜੀ ਮਟੀਰੀਅਲ ਆਪਾਂ ਤਿਆਰ ਕਰਾਂਗੇ ਉਹ ਰੱਖਣਾ ਨਾ ਪਵੇ, ਨਮਕ ਪਾ ਕੇ ਉਦੋਂ ਪਾਣੀ ਨਾ ਛੱਡੇ। ਇਸ ਕਰਕੇ ਮੈਂ ਨਾਲ ਦੀ ਨਾਲ ਕੜਾਹੀ ਰੱਖ ਲਈ। ਕੜਾਹੀ 'ਚ ਤੇਲ ਗਰਮ ਹੋਊਗਾ ਤੇ ਇੰਨੇ ਆਪਾਂ ਕੋਫਤਿਆਂ ਦੀ ਜਿਹੜਾ ਮਟੀਰੀਅਲ ਆ ਇਹਦੇ ਵਿੱਚ ਮਸਾਲੇ ਵਗੈਰਾ ਪਾ ਕੇ ਤਿਆਰ ਕਰਦੇ। ਇਹਦੇ ਵਿੱਚ ਪਾਉਂਗੀ ਬੇਸਣ। ਅੱਛਾ, ਇਹ ਵੀ ਹੈਗਾ ਕਈ ਭੈਣਾਂ ਕਹਿੰਦੀਆਂ ਸਾਡੇ ਤੋਂ ਕੋਫਤੇ ਹਾਰਡ ਹੋ ਜਾਂਦੇ। ਜੇ ਆਪਾਂ ਬੇਸਣ ਬਹੁਤ ਜ਼ਿਆਦਾ ਪਾ ਦਿੰਦੇ ਨਾ, ਉਦੋਂ ਉਹ ਬੇਸਣ ਆਪਣੇ ਕੋਫਤੇ ਨੂੰ ਹਾਰਡ ਕਰ ਦਿੰਦਾ। ਤੇ ਜੇ ਆਪਾਂ ਕੋਫਤੇ ਸੌਫਟ ਰੱਖਣੇ ਤਾਂ ਬੇਸਣ ਤੁਸੀਂ ਘੱਟ ਪਾਓ। ਤੇ ਇਹਦੇ ਵਿੱਚ ਬੇਸਣ ਤੋਂ ਬਿਨਾਂ ਮੈਂ ਪਾਇਆ ਇਹਦੇ ਵਿੱਚ ਮਿਰਚ, ਹਲਦੀ, ਦੇਗੀ ਮਿਰਚ, ਬਾਕੀ ਮੈਂ ਥੋੜ੍ਹਾ ਜਿਹਾ ਧਨੀਆ ਪਾਊਡਰ ਪਾਇਆ। ਗਰਮ ਮਸਾਲਾ ਮੈਂ ਨਹੀਂ ਪਾਇਆ ਕਿਉਂਕਿ ਸਬਜ਼ੀ ਵਾਸਤੇ ਬਣਾ ਰਹੇ ਤਾਂ ਗਰਮ ਮਸਾਲੇ ਦੀ ਲੋੜ ਨਹੀਂ ਹੈਗੀ, ਸਬਜ਼ੀ ਵਿੱਚ ਆਲਰੇਡੀ ਆਪਾਂ ਗਰਮ ਮਸਾਲਾ ਯੂਜ਼ ਕਰਾਂਗੇ। ਇਸ ਤਰ੍ਹਾਂ ਬਹੁਤ ਥੋੜ੍ਹੇ ਥੋੜ੍ਹੇ ਮਸਾਲੇ ਮੈਂ ਪਾਏ ਨੇ। ਨਮਕ ਮੈਂ ਲਾਸਟ ਤੇ ਐਡ ਕਰੂੰਗੀ, ਪਹਿਲਾਂ ਸਾਰੇ ਇਹ ਵਾਲੇ ਮਸਾਲੇ ਮਿਕਸ ਕਰ ਲੂੰਗੀ। ਜੇ ਨਮਕ ਹੁਣੇ ਮਿਕਸ ਕਰਤਾ ਤਾਂ ਪਾਣੀ ਛੱਡਣ ਲੱਗ ਜੂਗਾ, ਨਾਲ ਦੀ ਨਾਲ ਮਟੀਰੀਅਲ ਢਿੱਲਾ ਜਿਹਾ ਹੋਣ ਲੱਗ ਜੂਗਾ। ਇਸ ਕਰਕੇ ਨਮਕ ਮੈਂ ਲਾਸਟ ਤੇ ਐਡ ਕਰੂੰਗੀ। ਅੱਛੀ ਤਰ੍ਹਾਂ ਸਾਰਾ ਆਪਾਂ ਕਰ ਲਾਂਗੇ ਬਾਈਂਡ। ਜੇ ਲੋੜ ਪਊ ਤਾਂ ਬੇਸਣ ਹੋਰ ਪਾਵਾਂਗੇ, ਜੇ ਆਪਾਂ ਨੂੰ ਲੋੜ ਨਹੀਂ ਲੱਗੂਗੀ ਤਾਂ ਬੇਸਣ ਫਿਰ ਨਹੀਂ ਪਾਵਾਂਗੇ। ਜੇ ਆਪਾਂ ਬੇਸਣ ਹੀ ਪਹਿਲਾਂ ਬਹੁਤ ਜ਼ਿਆਦਾ ਪਾ ਲੈਂਦੇ ਹਾਂ, ਉਹਦੇ ਨਾਲ ਕੋਫਤੇ ਹਾਰਡ ਬਣ ਜਾਂਦੇ ਨੇਗੇ ਜ਼ਿਆਦਾ ਬੇਸਣ ਨਾਲ। ਤੇ ਹੁਣ ਮੈਂ ਨਮਕ ਲਾਸਟ 'ਤੇ ਪਾ ਰਹੀ ਹਾਂ, ਬਹੁਤ ਥੋੜ੍ਹਾ ਨਮਕ ਪਾਉਂਗੀ। ਜਦੋਂ ਸਾਰਾ ਕੁਛ ਮਿਕਸ ਹੋ ਗਿਆ ਮਸਾਲੇ, ਉਸ ਤੋਂ ਬਾਅਦ ਲਾਸਟ 'ਤੇ ਨਮਕ ਪਾ ਰਹੀ ਹਾਂ।
ਤੇ ਨਮਕ ਨੂੰ ਵੀ ਅੱਛੀ ਤਰ੍ਹਾਂ ਮਿਕਸ ਕਰ ਲਾਂਗੇ। ਤੇ ਸਾਰਾ ਮਟੀਰੀਅਲ ਮਿਕਸ ਕਰਦੇ ਕਰਦੇ ਆਪਣਾ ਜਿਹੜਾ ਤੇਲ ਆ ਕੜਾਹੀ ਵਿੱਚ, ਉਹ ਵੀ ਗਰਮ ਹੋ ਚੁੱਕਿਆ ਸੀਗਾ। ਤੇ ਨਾਲ ਦੀ ਨਾਲ ਮੈਂ ਕੋਫਤੇ ਬਣਾਉਣ ਰੱਖ ਦੂੰਗੀ। ਫਿਰ ਇਹ ਮਟੀਰੀਅਲ ਨੂੰ ਆਪਾਂ ਰੱਖਣਾ ਨਹੀਂ ਹੈਗਾ, ਜੇ ਰੱਖਤਾ ਤਾਂ ਫਿਰ ਢਿੱਲਾ ਹੋ ਜੂ ਨਾ, ਪਾਣੀ ਛੱਡਣ ਲੱਗ ਜੂ, ਕਿਉਂਕਿ ਆਪਾਂ ਮਸਾਲੇ ਐਡ ਕਰ ਚੁੱਕੇ ਹਾਂ ਇਹਦੇ ਵਿੱਚ। ਤੇ ਨਾਲ ਦੀ ਨਾਲ ਬਣਾਵਾਂ ਕੋਫਤੇ, ਔਰ ਕੋਫਤੇ ਮੈਂ ਇੱਕ ਹੱਥ ਨਾਲ ਹੀ ਬਣਾਉਣੀ ਹੁੰਦੀ ਹਾਂ। ਥੋੜ੍ਹੇ ਮਟੀਰੀਅਲ ਹੱਥ ਤੇ ਲੈ ਕੇ ਉਸ ਨੂੰ ਇਸ ਤਰ੍ਹਾਂ ਘੁਮਾ ਲੈਣੀ ਹੁੰਦੀ ਲੱਡੂ ਵਾਂਗੂ, ਜੇ ਉਹਦੀ ਗੋਲ ਜਿਹੀ ਸ਼ੇਪ ਆ ਜਾਂਦੀ ਹੈ। ਤੇ ਗੋਲ ਗੋਲ ਕੋਫਤੇ ਦੇਖਣ 'ਚ ਵੀ ਸੋਹਣੇ ਲੱਗਦੇ ਨੇ, ਚਲੋ ਖਾਣ 'ਚ ਤਾਂ ਹੁੰਦੇ ਹੀ ਸਵਾਦ ਨੇ, ਲੱਗਣੀ ਸੀ, ਤਾਂ ਉਹਦੀ ਸ਼ੇਪ ਬੜੀ ਸੋਹਣੀ ਹੋ ਜਾਂਦੀ ਹੈ ਗੋਲ ਗੋਲ ਜਿਹੀ। ਨਾਲ ਦੀ ਨਾਲ ਮੈਂ ਪਾਈ ਚੱਲੂੰਗੀ, ਜਿਹੜੇ ਪਹਿਲਾਂ ਵਾਲੇ ਬਣੀ ਜਾਣਗੇ ਉਹਨਾਂ ਨੂੰ ਮੈਂ ਕੜਾਹੀ 'ਚੋਂ ਕੱਢੀ ਚੱਲੂੰਗੀ। ਬਸ ਇਸ ਤਰ੍ਹਾਂ ਇਹ ਮੇਰੀ ਕੋਫਤਿਆਂ ਦੀ ਰੈਸਪੀ। ਇੱਕ ਵਾਰ ਤੁਸੀਂ ਇਸ ਰੈਸਪੀ ਨਾਲ ਬਣਾ ਕੇ ਦੇਖਿਓ, ਬਹੁਤ ਹੀ ਸੌਫਟ ਬਣਨਗੇ। ਪਰ ਮਟੀਰੀਅਲ ਨੂੰ ਰੱਖਿਓ ਨਾ, ਨਮਕ ਲਾਸਟ ਤੇ ਪਾਇਓ, ਬਿਲਕੁਲ ਨਮਕ ਘੱਟ ਪਾਇਓ ਜੇ ਸਬਜ਼ੀ ਵਾਸਤੇ ਬਣਾ ਰਹੇ, ਕਿਉਂਕਿ ਸਬਜ਼ੀ ਵਿੱਚ ਆਪਾਂ ਨਮਕ ਐਡ ਹੀ ਕਰਾਂਗੇ। ਬਹੁਤ ਥੋੜ੍ਹਾ ਨਮਕ ਪਾਇਓ ਤਾਂ ਕਿ ਆਪਾਂ ਨੂੰ ਖਾਣ ਵੇਲੇ ਬਿਲਕੁਲ ਫਿੱਕੇ ਵੀ ਨਾ ਲੱਗਣ, ਤੇ ਸਬਜ਼ੀ ਵਿੱਚ ਆਲਰੇਡੀ ਨਮਕ ਆਪਾਂ ਐਡ ਕਰਨਾ ਹੀ ਹੁੰਦਾ। ਇਸ ਤਰ੍ਹਾਂ ਕੋਫਤੇ ਬਣਾ ਕੇ ਨਾਲ ਦੀ ਨਾਲ ਮੈਂ ਤੇਲ ਵਿੱਚ ਛੱਡੀ ਜਾ ਰਹੀ ਹਾਂ। ਇਹ ਨਹੀਂ ਹੈਗਾ ਪਹਿਲਾਂ ਬਣਾ ਕੇ ਰੱਖੂੰਗੀ ਫਿਰ ਇਕੱਠੇ ਫਰਾਈ ਕਰੂੰਗੀ, ਨਾਲ ਦੀ ਨਾਲ ਮੈਂ ਇਹਦੇ ਵਿੱਚ ਬਣਾ ਬਣਾ ਕੋਫਤੇ ਛੱਡ ਰਹੀ ਹਾਂ। ਦੇਖੋ, ਜਿਹੜੇ ਕੁਛ ਪਹਿਲਾਂ ਵਾਲੇ ਬਣ ਚੁੱਕੇ ਨੇ ਉਹ ਮੈਂ ਕੱਢੀ ਚੱਲੂੰਗੀ। ਤੇ ਸ਼ੇਪ ਨਾ ਬਹੁਤ ਸੋਹਣੀ ਆਉਂਦੀ ਆ, ਆਪਾਂ ਨੂੰ ਸ਼ੇਪ ਦੇਣ ਦੀ ਵੀ ਲੋੜ ਨਹੀਂ ਪੈਂਦੀ ਸਪੈਸ਼ਲ, ਤੇ ਬੜੀ ਸੋਹਣੀ ਸ਼ੇਪ ਆ ਜਾਂਦੀ ਹੈ ਕੋਫਤਿਆਂ ਦੀ। ਜਿਹੜੇ ਜਿਹੜੇ ਬਣੀ ਜਾ ਰਹੇ ਨੂੰ ਕੱਢ ਦੂੰਗੀ। ਬਸ ਕੋਫਤੇ ਹਰ ਇੱਕ ਨੂੰ ਪਸੰਦ ਨੇ, ਸਾਡੇ ਘਰ ਵੀ ਬਹੁਤ ਪਸੰਦ ਨੇ, ਪਰ ਬਸ ਬਣਾਉਣ ਦੀ ਘੋਲ ਹੋ ਜਾਂਦੀ ਹੈ ਮੈਨੂੰ, ਕਿਉਂਕਿ ਕੰਮ ਘਰੇ ਬਹੁਤ ਹੀ ਜ਼ਿਆਦਾ ਹੁੰਦੇ ਨੇ। ਮੈਨੂੰ ਐਂ ਲੱਗਦਾ ਜੇ ਮੈਨੂੰ ਕੋਈ ਕੱਦੂ ਕੱਦੂਕਸ ਕਰਕੇ ਦੇ ਦੇ ਨਾ, ਤਾਂ ਮੈਂ ਬਣਾਉਣ ਨੂੰ ਮਿੰਟ ਲਾਵਾਂ। ਸਬਜ਼ੀਆਂ ਸੁਬਜ਼ੀਆਂ ਬਣਾਉਣੀਆਂ ਤਾਂ ਮੈਨੂੰ ਬਹੁਤ ਜ਼ਿਆਦਾ ਵਧੀਆ ਲੱਗਦੀਆਂ ਨੇ, ਕੁਕਿੰਗ ਕਰਨੀ ਮੈਨੂੰ ਬਹੁਤ ਅੱਛੀ ਲੱਗਦੀ ਹੈ। ਮੇਰਾ ਮਾਈਂਡ ਰਿਲੈਕਸ ਹੋ ਜਾਂਦਾ ਕੁਕਿੰਗ ਕਰਕੇ, ਕੁਕਿੰਗ ਕਰਨਾ ਮੈਨੂੰ ਬਹੁਤ ਜ਼ਿਆਦਾ ਪਸੰਦ ਹੈ। ਇਹ ਤੁਸੀਂ ਦੇਖੋ ਕਿੰਨੀ ਸੋਹਣੀ ਸ਼ੇਪ ਆਈ ਹੈ ਕੋਫਤੇ ਨੂੰ, ਸੌਫਟ ਬਹੁਤ ਬਣਦੇ ਨੇ। ਕਈ ਵਾਰ ਦਵਿੰਦਰ ਮੈਂ ਬਣਾ ਰਹੀ ਹੁੰਦੀ, ਚੱਕ ਚੱਕ ਇੱਦਾਂ ਹੀ ਖਾਈ ਜਾਣਗੇ, ਪਰ ਅੱਜ ਕੁਦਰਤੀ ਘਰੇ ਨਹੀਂ ਸੀਗੇ ਤੇ ਕੋਫਤੇ ਬਚ ਗਏ ਨਹੀਂ, ਅੱਜ ਵੀ ਉਹਨਾਂ ਨੇ ਛੱਡਣੇ ਨਹੀਂ ਸੀਗੇ। ਦੇਖੋ, ਬਹੁਤ ਸੌਫਟ ਬਣਦੇ ਨੇ, ਬਹੁਤ ਸੌਫਟ। ਇਹ ਤੁਸੀਂ ਚਾਹੇ ਸ਼ਾਹੀ ਪਨੀਰ ਵਾਲੀ ਗ੍ਰੇਵੀ ਬਣਾ ਕੇ ਉਹ 'ਚ ਐਡ ਕਰ ਲਓ, ਚਾਹੇ ਤੁਸੀਂ ਨਾਰਮਲ ਗ੍ਰੇਵੀ ਬਣਾ ਕੇ ਉਹ 'ਚ ਐਡ ਕਰ ਲਓ, ਚਾਹੇ ਸਨੈਕਸ ਵਾਂਗੂ ਹੀ ਖਾ ਲਓ। ਤੇ ਹੁਣ ਹੋ ਗਿਆ ਸੀ ਮੇਰਾ ਡਿਨਰ ਟਾਈਮ, ਮੈਂ ਆਪਣਾ ਇੱਕ ਫੁਲਕਾ ਬਣਾ ਕੇ ਖਾ ਰਹੀ ਹਾਂ, ਬਾਕੀਆਂ ਦਾ ਫੁਲਕਾ ਲੇਟ ਬਣਾਊਂ, ਕਿਉਂਕਿ ਸਾਰੇ ਕਹਿੰਦੇ ਅਸੀਂ ਲੇਟ ਖਾਵਾਂਗੇ ਫੁਲਕਾ। ਜੇ ਭੂਆ ਜੀ ਹੋਰੀ ਆ ਗਏ, ਉਹਨਾਂ ਦੀ ਵੇਟ ਕਰ ਰਹੇ ਸੀ, ਉਸ ਤੋਂ ਬਾਅਦ ਫੁਲਕਾ ਖਾਣਗੇ। ਮੈਂ ਕਿਹਾ ਫਿਰ ਮੈਂ ਤਾਂ ਆਪਣੇ ਟਾਈਮ ਤੇ ਖਾ ਲੈਣਾ, ਕਿਉਂਕਿ ਮੈਨੂੰ ਭੁੱਖ ਵੀ ਲੱਗੀ ਹੁੰਦੀ ਉਸ ਟਾਈਮ ਤੇ, ਜਿਹੜੇ ਟਾਈਮ ਆਪਾਂ ਡਿਨਰ ਕਰਨ ਲੱਗ ਜਾਈਏ ਨਾ, ਫਿਰ ਭੁੱਖ ਲੱਗੀ ਹੁੰਦੀ ਆ। ਹੁਣ ਸਾਰੇ ਅਸੀਂ ਲੌਬੀ 'ਚ ਬੈਠ ਕੇ ਗੁਰਬਾਣੀ ਸੁਣ ਰਹੇ ਸੀਗੇ ਤੇ ਭੂਆ ਜੀ ਹੋਰਾਂ ਦੀ ਵੇਟ ਕਰ ਰਹੇ ਸੀ। ਮੇਰੇ ਮੰਮੀ ਵੀ ਆ ਚੁੱਕੇ ਸੀਗੇ ਤੇ ਬੇਟਾ ਵੀ ਆ ਚੁੱਕਿਆ ਸੀਗਾ। ਸੋ ਇਹ ਸੀ ਮੇਰੀ ਅੱਜ ਦੀ ਵੀਡੀਓ। ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ thank you. Video ਅੱਛੀ ਲੱਗੀ, ਲਾਈਕ, ਸ਼ੇਅਰ, ਕਮੈਂਟ ਕਰਨਾ ਤੇ ਮਿਲਾਂਗੇ ਇੱਕ ਹੋਰ ਵੀਡੀਓ ਲੈ ਕੇ, ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।